ਜੋਗੁ ਨ ਭਗਵੀ ਕਪੜੀ ਜੋਗੁ ਨ ਮੈਲੇ ਵੇਸਿ ॥ ਨਾਨਕ ਘਰੀ ਬੈਠਿਆ ਜੋਗ ਪਾਈਐ ਸਤਿਗੁਰ ਕੈ ਉਪਦੇਸਿ।
ਆਹ ਦੋ ਕਿਸਮ ਦੇ ਉਦੋਂ ਸੀਗੇ ਬਾਣੇ ਵਾਲੇ। ਇੱਕ ਤਾਂ ਬਹੁਤੇ ਕੁਚੀਲ ਜਿਹੇ ਰਹਿੰਦੇ ਸੀਗੇ। ਜੋਗ ਨਾ ਭਗਵੇਂ ਕੱਪੜੀ, ਇੱਕ ਭਗਵਾਂ ਭੇਸ ਪਾਉਂਦੇ ਸੀ, ਭਗਵੇਂ ਕੱਪੜੇ ਪਾਉਂਦੇ ਸੀ। ਨਾ ਤਾਂ ਇਹਦੇ ਵਿੱਚ ਮਨ ਔਰ ਚਿੱਤ ਦੀ ਏਕਤਾ ਹੈ। ਯੋਗ ਹੁੰਦਾ ਇੱਕ ਮਨ ਇੱਕ ਚਿੱਤ ਹੋ ਜਾਣਾ। ਮਨ ਔਰ ਚਿੱਤ ਦੀ ਏਕਤਾ ਨੂੰ ਯੋਗ ਕਹਿੰਦੇ ਨੇ। ਉਹ ਯੋਗ ਨਹੀਂ ਹੋ ਸਕਦਾ, ਇੱਕ ਨਹੀਂ ਹੋ ਸਕਦਾ ਤੂੰ। ਸਿਰਫ ਭੇਖ ਪਾ ਕੇ ਭਗਵੇਂ ਕੱਪੜਿਆਂ ਨਾਲ ਇੱਕ ਹੋ ਜਾਊਗਾ ਮਨ, ਨਹੀਂ ਹੋ ਸਕਦਾ। ਦੁਬਿਧਾ ਦੂਰ ਹੋ ਜੂਗੀ ਭੇਖ ਨਾਲ, ਨਹੀਂ ਹੋ ਸਕਦੀ। ਨਾ ਮੈਲਾ ਵੇਸ ਕਰੇ ਤੇ ਮੈਲੇ ਕਚੈਲੇ ਕੱਪੜੇ ਰੱਖਣ ਦੇ ਉੱਤੇ ਦੁਬਿਧਾ ਦੂਰ ਹੋ ਸਕਦੀ ਹੈ, ਯੋਗ ਪ੍ਰਾਪਤ ਹੋ ਸਕਦਾ। ਇਹ ਦੋਹਾਂ ਨਾਲ ਨਹੀਂ ਹੋ ਸਕਦਾ। ਭੇਖ ਨਾਲ, ਬਾਹਰਲੇ ਪਹਿਰਾਵੇ ਨਾਲ ਕੁਝ ਵੀ ਨਹੀਂ ਫਰਕ ਪੈਣਾ। ਹਾਂਜੀ, ਨਾਨਕ ਘਰ ਬੈਠਿਆਂ ਜੋਗ ਪਾਈਐ ਸਤਿਗੁਰ ਕੇ ਉਪਦੇਸ਼। ਘਰ ਬੈਠਿਆਂ ਹੀ, ਬਾਹਰ ਜਾਣ ਦੀ ਲੋੜ ਨਹੀਂ। ਹਸੰਦਿਆਂ ਖੜੰਦਿਆਂ, ਪਰਿਵਾਰ ਵਿੱਚ ਰਹਿੰਦੇ ਸਤਿਗੁਰ ਦਾ ਉਪਦੇਸ਼, ਗੁਰਬਾਣੀ ਨੂੰ ਸਮਝ ਕੇ, ਗੁਰਬਾਣੀ ਨੂੰ ਵਿਚਾਰ ਕੇ ਇੱਕ ਮਨ ਇੱਕ ਚਿੱਤ ਹੋ ਸਕਦਾ। ਦੁਬਿਧਾ ਦੂਰ ਕਰੋ ਲਿਵ ਲਾਈ। ਗੁਰਮੁਖ ਜਿਹੜੇ ਨੇ ਸ਼ਬਦ ਵਿਚਾਰ ਕਰਕੇ ਘਰ ਬੈਠੇ ਹੀ ਦੁਬਿਧਾ ਦੂਰ ਕਰ ਸਕਦੇ ਨੇ। ਇੱਕ ਮਨ ਇੱਕ ਚਿੱਤ ਹੋ ਕੇ ਜੀਵਨ ਜਿਉ ਸਕਦੇ ਨੇ ਸਤਿਗੁਰ ਦੇ ਉਪਦੇਸ਼ ਨਾਲ, ਗੁਰਬਾਣੀ ਦੇ ਉਪਦੇਸ਼ ਨਾਲ। ਹੋਰ ਕੋਈ ਤਰੀਕਾ ਨਹੀਂ ਹੈ। ਜੇ ਭੇਖ ਪਾਉਣਾ ਸਿੱਖਾਂ ਨੇ ਵੀ, ਸ਼ਬਦ ਵਿਚਾਰ ਕਰਨਾ ਨਹੀਂ, ਗੁਰਬਾਣੀ ਮੰਨਣੀ ਨਹੀਂ, ਗੁਰਬਾਣੀ ਖੋਜਣੀ ਨਹੀਂ, ਤੇ ਫਿਰ ਇਹਨਾਂ ਦਾ ਵੀ ਉਹੀ ਗੱਲ ਹੈ। ਪਹਿਲਾਂ ਕੋਈ ਭੇਖ ਨਹੀਂ ਸਿੱਖਦਾ, ਖਾਲਸੇ ਵਾਲਾ ਹੀ ਹੈ ਵਰਦੀ। ਇਹ ਸਾਡਾ ਵਰਦੀ ਹੈ, ਵੈਸੇ ਭੇਖ ਤਾਂ ਹੈ ਨਹੀਂ, ਇਹ ਵਰਦੀ ਵੀ ਬੇਕਾਰ ਹੀ ਹੈ, ਕਿਉਂਕਿ ਖਾਲਸਾ ਤਾਂ ਵਰਦੀ ਤੋਂ ਪਹਿਲਾਂ ਚਾਹੀਦਾ ਨਾ, ਮਰਨ ਕਬੂਲ ਤਾਂ ਪਹਿਲਾਂ ਹੋਇਆ ਹੋਇਆ ਹੋਵੇ ਨਾ, ਵਰਦੀ ਤਾਂ ਉਹਨੂੰ ਦਿੱਤੀ ਸੀ।
ਕਹਿਣ ਦਾ ਭਾਵ ਵੀ ਅੰਮ੍ਰਿਤਧਾਰੀਆਂ ਨੂੰ ਪਹੁਲ ਦਿੱਤੀ ਸੀ, ਹੁਣ ਤਾਂ ਹਰੇਕ ਨੂੰ ਇਹ ਪਹੁਲ ਦੇਈ ਜਾਂਦੇ।
ਹਾਂ, ਜਿਹੋ ਜਿਹੀ ਇਹਨਾਂ ਦੀ ਪਹੁਲ ਹੈ, ਉਹੋ ਜਿਹੇ ਆਪ ਨੇ। ਹੁਣ ਹੈ ਵੀ ਕੀ?
ਹੁਣ ਤਾਂ ਪਿੰਡ ਪਿੰਡ ਕਹਿੰਦੇ ਜੀ ਪਹੁਲ ਦੇਣੀ ਹੈ ਜਾ ਕੇ, ਗੁਰਬਾਣੀ ਕੋਈ ਸਮਝਾਉਂਦਾ ਨਹੀਂ ਹੈ।
ਨਾ ਨਾ, ਗੁਰਬਾਣੀ ਦਾ ਉਹਨਾਂ ਕੀ ਲੈਣਾ? ਭੀੜ ਇਕੱਠੀ ਕਰਨੀ ਹੈ, ਵੋਟਾਂ ਲੈਣੀਆਂ ਨੇ।
ਠੀਕ ਹੈ ਜੀ। ਜੋਗੁ ਨ ਭਗਵੀ ਕਪੜੀ ਜੋਗੁ ਨ ਮੈਲੇ ਵੇਸਿ ॥ ਨਾਨਕ ਘਰਿ ਬੈਠਿਆ ਜੋਗ ਪਾਈਐ ਸਤਿਗੁਰ ਕੈ ਉਪਦੇਸਿ। ਕਹਿਣ ਦਾ ਭਾਵ ਵੀ ਬਾਹਰ ਜੰਗਲਾਂ 'ਚ ਜਾਂ ਘਰ ਛੱਡ ਕੇ, ਨਗਰ ਛੱਡ ਕੇ ਜਾਣ ਦੀ ਲੋੜ ਨਹੀਂ ਹੈ, ਉਪਦੇਸ਼ ਸੁਣਨ ਦੀ ਲੋੜ ਹੈ।
ਨਾ ਨਾ, ਹਾਂ,
ਉਪਦੇਸ਼ ਸੁਣ ਲਓ, ਗੁਰਬਾਣੀ ਪੜ੍ਹ ਕੇ ਬੁੱਝ ਲਓ, ਵਿਚਾਰ ਲਓ, ਜੋਗ ਪਾਇਆ ਜਾਊਗਾ। ਹੈ ਜੀ।
ਹਾਂਜੀ।
ਚਾਰੇ ਕੁੰਡਾਂ ਜੇ ਭਵੈ ਵੇਦ ਪੜੈ ਜੁਗ ਚਾਰ, ਨਾਨਕ ਸਾਚਾ ਭੇਟੈ ਹਰੀ ਮਨ ਵਸੈ ਪਾਵੈ ਮੋਖ ਦੁਆਰ।
ਚਾਰੇ ਕੁੰਡਾ ਜੇ ਭਵੈ ਵੇਦ ਪੜ੍ਹੈ ਜੁਗ ਚਾਰ। ਚਾਰ ਯੁੱਗ ਉਹਨਾਂ ਦੇ ਨੇ, ਵੈਸੇ ਸਾਡੇ ਤਾਂ ਯੁੱਗ ਉਹੋ ਜਿਹੇ ਹੈ ਨਹੀਂ, ਉਹ ਜਿਹੜੇ ਵੇਦ ਮੰਨਦੇ ਨੇ ਉਹਨਾਂ ਦੀ ਗੱਲ ਹੈ। ਚਾਰੇ ਯੁੱਗ ਵੇਦ ਪੜ੍ਹਨ ਚ ਲੱਗਿਆ ਰਹਿ ਤੂੰ ਚਾਹੇ। ਜਿਹੜੇ ਚਾਰ ਯੁੱਗਾਂ ਦੀ ਆਯੂ ਦੱਸਦੇ ਨੇ ਕਈਆਂ ਦੀ, ਰਿਸ਼ੀਆਂ ਮੁਨੀਆਂ ਦੀ, ਮਾਰਕੰਡੇ ਦੀ ਦੱਸਦੇ ਨੇ, ਤੇ ਉਹ ਕਹਿੰਦੇ ਇਹਦੇ ਨਾਲ ਕੁਝ ਵੀ ਪ੍ਰਾਪਤੀ ਨਹੀਂ। ਚਾਰੇ ਕੁੰਡਾ ਜੇ ਭਵੈ, ਚਾਰੇ ਕੁੰਡਾ ਭੰਮਦੇ ਰਹੇ ਨੇ, ਜੋਗੀ ਫਿਰਦੇ ਰਹੇ ਨੇ।
ਅੱਛਾ।
ਵੇਦ ਪੜ੍ਹੇ ਮੁਖ ਚਾਰ, ਦੂਏ ਪੰਡਤ ਵੇਦ ਜੁਗ ਚਾਰ, ਵੇਦ ਪੜ੍ਹੈ ਜੁਗ ਚਾਰ, ਚਾਰੇ ਯੁੱਗ ਵੇਦ ਪੜ੍ਹਦੇ ਹੀ ਰਹੇ ਨੇ ਪੰਡਤ, ਕੁਝ ਵੀ ਪ੍ਰਾਪਤੀ ਨਹੀਂ ਦੋਹਾਂ ਨੂੰ ਹੋਈ। ਪ੍ਰਾਪਤੀ ਜੋ ਦੱਸੀ ਹੈ ਉਹ ਸਾਰੀ ਰੋਂਗ ਹੈ, ਗਲਤ ਹੈ, ਕੁਝ ਵੀ ਪ੍ਰਾਪਤੀ ਨਹੀਂ ਹੈ। ਪਰ ਜੇ ਹੱਥ ਭੇਟਣਾ ਹੈ ਤੁਸੀਂ, ਉਹ ਕਿਵੇਂ?
ਨਾਨਕ ਸਾਚਾ ਭੇਟੈ ਹਰੀ ਮਨ ਵਸੈ ਪਾਵੈ ਮੋਖ ਦੁਆਰ।
ਅੰਤਰਾਤਮਾ ਚਿੱਤਰ ਮਨ ਜਦ ਇੱਕ ਹੋ ਗਏ, ਸਾਚਾ ਭੇਟੈ, ਹਰ ਮਨ ਵਸੈ। ਮਨ ਜਿਹੜਾ ਹੈ ਹਰ ਦੇ ਵਿੱਚੇ ਵਸ ਜਾਂਦਾ, ਫਿਰ ਉਹਦੇ ਵਿੱਚੇ ਹੀ ਟਿਕ ਜਾਂਦਾ ਮਨ, ਹਰ ਦੇ ਨਾਲ ਹੀ ਜੁੜ ਕੇ ਰਹਿ ਜਾਂਦਾ ਮਨ, ਫਿਰ ਮਨ ਬਾਹਰ ਆਉਂਦਾ ਹੀ ਨਹੀਂ। ਬਸ ਪਾਵੇ ਮੋਖ ਦੁਆਰ, ਇਸ ਨੂੰ ਮੁਕਤੀ ਦਾ, ਇਹੀ ਮੁਕਤੀ ਕਹਿੰਦੇ ਨੇ। ਹੋਰ ਮੁਕਤੀ ਕੀ ਹੈ? ਇਹੀ ਮੁਕਤੀ ਦੁਆਰਾ, ਹੋਰ ਕੋਈ ਮੁਕਤੀ ਦੁਆਰਾ ਨਹੀਂ। ਇਹੀ ਤਰੀਕਾ ਮੁਕਤੀ ਦਾ, ਪ੍ਰਾਪਤੀ ਦਾ। ਉਹਨਾਂ ਨੇ ਕੋਈ ਮੁਕਤੀ ਦਾ ਤਰੀਕਾ ਨਹੀਂ ਦੱਸਿਆ ਹੋਇਆ। ਹਾਂਜੀ,
ਤੇ ਜੇ ਆਪਾਂ ਵੀ ਸਿਰਫ ਵੇਦ ਪੜ੍ਹੀ ਜਾਈਏ, ਗੁਰਬਾਣੀ ਪੜ੍ਹੀ ਜਾਈਏ, ਤਾਂ ਲਾਭ ਆਪਾਂ ਨੂੰ ਵੀ ਕੋਈ ਨਹੀਂ ਹੋਣਾ ਹੈ ਜੀ।
ਆਪਾਂ ਤਾਂ ਮੁਕਤੀ ਮੰਗਦੇ ਨਹੀਂ, ਆਪਾਂ ਤਾਂ ਰਾਜ ਮੰਗਦੇ। ਆਪਾਂ ਤਾਂ ਛੱਡੇ ਦਿੱਤੀ ਗੁਰਬਾਣੀ ਵਾਲਾ ਵਰਕਾ ਹੀ ਪਾੜਤਾ ਆਪਾਂ ਨੇ। ਉਹ ਟਾਰਗੇਟ ਹੀ ਖਤਮ ਕਰਤਾ ਸਿੱਖੀ ਵਾਲਾ ਤਾਂ, ਇਹ ਤਾਂ ਰਾਜ ਵਾਲਾ ਟਾਰਗੇਟ ਮੰਨਿਆ ਹੈ।
ਨਾਨਕ ਹੁਕਮ ਵਰਤੈ ਖਸਮ ਕਾ, ਮਤ ਭਵੀ ਫਿਰਹਿ ਚਲ ਚਿੱਤ। ਮਨਮੁਖ ਸੋ ਕਰੀ ਦੋਸਤੀ, ਸੁਖ ਕੀ ਪੁੱਛੈ ਮਿੱਤ।
ਨਾਨਕ ਕਹਿੰਦਾ ਖਸਮ ਦਾ ਹੁਕਮ ਵਰਤਦਾ ਸਾਰੇ। ਮਤ ਭਵੀ ਫਿਰੈ ਚੱਲ ਚਿੱਤ, ਜਿਨ੍ਹਾਂ ਦੀ ਮਤ ਪੁੱਠੀ ਹੋਈ ਹੋਈ ਹੈ, ਇਹ ਜਿਹੜੇ ਮੰਨਦੇ ਨਹੀਂ ਇਸ ਗੱਲ ਨੂੰ ਕਿ ਖਸਮ ਦਾ ਹੁਕਮ ਵਰਤਦਾ, ਉਹਨਾਂ ਦੀ ਮਤ ਜਿਹੜੀ ਹੈ, ਉਹਨਾਂ ਦਾ ਚਿੱਤ ਚਲਾਇਮਾਨ ਹੈ। ਉਹ ਆਪਣੀ ਮਰਜ਼ੀ ਕਰਦੇ ਨੇ, ਉਹ ਸੋਚਦੇ ਨੇ ਵੀ ਐਂ ਹੋਣਾ ਚਾਹੀਦਾ, ਐਂ ਹੋਣਾ ਚਾਹੀਦਾ, ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ, ਮੈਂ ਕਿਉਂ ਨਹੀਂ ਹੋਇਆ। ਉਹ ਹੁਕਮ ਦਾ ਵਿਰੋਧ ਕਰਦੇ ਨੇ। ਫਿਰ ਇਹ ਚੱਲ ਚਿੱਤ, ਉਹਨਾਂ ਦਾ ਚਿੱਤ ਚਲਾਇਮਾਨ ਹੈ, ਉਹਨਾਂ ਦਾ ਹੁਕਮ ਤੋਂ ਭੱਜਿਆ ਹੋਇਆ ਉਹਨਾਂ ਦਾ ਚਿੱਤ। ਉਹ ਨਹੀਂ ਮੰਨਦੇ ਵੀ ਹੁਕਮ ਨਾ ਹੁੰਦਾ ਸਭ ਕੁਝ, ਮੂੰਹ 'ਚ ਕਹਿੰਦੇ ਕਹਿੰਦੇ ਨੇ, ਮੰਨਦੇ ਨਹੀਂ।
ਠੀਕ ਹੈ, ਉਹਨਾਂ ਦੀ ਮੱਤ ਜਿਹੜੀ ਆ ਫਿਰੀ ਹੋਈ ਹੈ ਜੀ।
ਮਨਮੁਖ ਮਤ ਫਿਰੀ ਹੋਈ ਹੈ, ਮਤ ਪੁੱਠੀ ਹੈ ਉਹਨਾਂ ਦੀ।
ਹਾਂਜੀ।
ਮਨਮੁਖ ਸਿਉ ਕਰੀ ਦੋਸਤੀ, ਜੇ ਮਨਮੁਖਾਂ ਨਾਲ ਦੋਸਤੀ ਕਰੇਗਾ, ਕਰ ਲਈ ਤਾਂ ਸੁੱਖ ਕੀ ਪੁੱਛੈ ਮਿੱਤ, ਫਿਰ ਸੁੱਖ ਦੀ ਗੱਲ ਕੀ ਪੁੱਛਦਾ? ਮਨਮੁਖ ਨਾਲ ਦੋਸਤੀ 'ਚ ਦੁੱਖ ਤਾਂ ਮਿਲ ਸਕਦਾ, ਸੁੱਖ ਦੀ ਤਾਂ ਆਸ ਨਾ ਕਰ ਉੱਥੋਂ। ਉਹ ਮਨਮੁਖ ਨੇ ਜਿਹੜੇ ਨਹੀਂ ਮੰਨਦੇ ਹੁਕਮ ਨੂੰ, ਜੇ ਉਹਨਾਂ ਨਾਲ ਤੇਰੀ ਨੇੜਤਾ ਹੈ ਮਨਮੁਖਾਂ ਨਾਲ, ਉੱਥੋਂ ਸੁੱਖ ਦੀ ਆਸ ਕਰਨੀ ਮੂਰਖਤਾ ਹੈ। ਸੁੱਖ ਦੀ ਗੱਲ ਸੋਚਣਾ ਹੀ ਮੂਰਖਤਾ ਹੈ ਵੀ ਸੁੱਖ ਮਿਲੂਗਾ ਉੱਥੋਂ। ਸੋਚਿਆ ਵੀ ਨਹੀਂ ਜਾ ਸਕਦਾ ਸੁੱਖ। ਸੁੱਖ ਦੀ ਆਸ ਹੀ ਕਰਨੀ ਗਲਤ ਹੈ।
ਗੁਰਮੁਖ ਸਿਉ ਕਰ ਦੋਸਤੀ ਸਤਿਗੁਰ ਸੋ ਲਾਇ ਚਿੱਤ। ਜੰਮਣ ਮਰਨ ਕਾ ਮੂਲ ਕਟੀਐ ਤਾਂ ਸੁਖ ਹੋਵੀ ਮਿੱਤ।
ਹੁਣ ਸੁੱਖ ਹੋਊਗਾ ਕਿਵੇਂ? ਗੁਰਮੁਖ ਨਾਲ ਦੋਸਤੀ ਕਰ ਜੇ ਸੁੱਖ ਲੈਣਾ ਹੈ। ਸਤਿਗੁਰ ਸਿਉ ਲਾਏ ਚਿੱਤ, ਤੇਰਾ ਜਿਹੜਾ ਚਿੱਤ ਹੈ ਸਤਿਗੁਰ ਨਾਲੇ ਲਾ ਦੇਵੇ, ਤੇਰੇ ਅੰਦਰੇ ਜੋੜ ਦੇਵੇ ਮਨ ਨੂੰ। ਜਦ ਮਨ ਪੁੱਠਾ ਹੋ ਜਾਂਦਾ, ਇਹ ਵੀ ਚਿੱਤੇ ਬਣ ਜਾਂਦਾ। ਸੱਚ ਦੇ ਗਿਆਨ ਨਾਲ ਜੋੜ ਦੇਵੇ ਦੋਹਾਂ ਨੂੰ, ਚਿੱਤ ਮਨ ਨੂੰ ਇੱਕ ਕਰ ਦੇਵੇ। ਜੰਮਣ ਮਰਨ ਕਾ ਮੂਲ ਕੱਟੀਐ, ਜੰਮਣ ਮਰਨ ਦਾ ਮੂਲ ਕਟਿਆ ਗਿਆ। ਜੰਮਣ ਮਰਨ ਦਾ ਮੂਲ ਕੀ ਹੈ? ਜੰਮਣ ਮਰਨ ਦਾ ਮੂਲ ਭਰਮ ਹੈ, ਭਰਮ ਕਟਿਆ ਗਿਆ, ਭਰਮ ਦਾ ਨਾਸ ਹੋ ਗਿਆ। ਜੰਮਣ ਮਰਨ ਦਾ ਮੂਲ ਭਰਮ ਹੈ, ਕਰਮ ਨਹੀਂ ਹੈ ਜੰਮਣ ਮਰਨ ਦਾ ਮੂਲ। ਜਿਹੜੇ ਕਹਿੰਦੇ ਨੇ ਜੰਮਣ ਮਰਨ ਦਾ ਮੂਲ ਕਰਮ ਹੈ, ਉਹ ਗਲਤ ਹੈ। ਕਰਮ ਜਨਮ ਤੋਂ ਬਾਅਦ ਪੈਦਾ ਹੁੰਦਾ। ਭਰਮ ਮੂਲ ਹੈ, ਭਰਮੇ ਭੂਲਾ ਦਹਿ ਦਿਸ ਧਾਵੈ। ਕੱਟੀਐ ਤਾਂ ਸੁਖ ਹੋਵੀ ਮਿੱਤ, ਤਾਂ ਹੇ ਮਿੱਤਰ ਤਾਂ ਸੁਖ ਹੋਊਗਾ। ਗੁਰਮੁਖਾਂ ਨਾਲ ਦੋਸਤੀ ਨਾਲ ਸੁਖ ਹੈ, ਮਨਮੁਖਾਂ ਦੀ ਦੋਸਤੀ 'ਚ ਦੁੱਖ ਹੈ।
ਭੁੱਲਿਆਂ ਆਪ ਸਮਝਾਇਸੀ ਜਾ ਕੋ ਨਦਰ ਕਰੇ। ਨਾਨਕ ਨਦਰੀ ਬਾਹਰੀ ਕਰਨ ਪਲਾਹ ਕਰੇ।
ਜਿਹੜੇ ਭੁੱਲੇ ਹੋਏ ਨੇ ਨਾ, ਉਹਨੂੰ ਆਪ ਅੰਦਰਲਾ ਹੀ ਸਮਝਾਉਂਦਾ, ਸੁਣ ਲੈਂਦਾ, ਸਾਰੇ ਹੀ ਨੇ ਸਮਝ ਲੈਂਦੇ, ਸਾਰੇ ਹੀ ਨੇ, ਪਰ ਜੇ ਅੰਦਰਲਾ ਸਮਝਾਉਣਾ ਚਾਹੇ ਤਾਂ ਮਨ ਨੂੰ ਸਮਝਾਉਂਦਾ, ਜੇ ਅੰਦਰਲਾ ਨਾ ਚਾਹੇ ਨਹੀਂ ਸਮਝਾਉਂਦਾ, ਫੇਰ ਨਹੀਂ ਸਮਝਦਾ, ਫੇਰ ਨਹੀਂ ਮੰਨਦਾ। ਅੰਦਰਲਾ ਮਨ ਬਾਹਰਲੇ ਮਨ ਨੂੰ ਮਨਾਉਂਦਾ। ਮਨ ਹੀ ਤੇ ਮਨ ਮਾਨਿਆ, ਅੰਦਰਲਾ ਮਨ ਹੈ ਜਿਹੜਾ ਉਹੀ ਮਨਾਉਂਦਾ ਬਾਹਰਲੇ ਨੂੰ। ਜਾ ਕੋ ਨਦਰ ਕਰੇ, ਪਰ ਕੌਣ ਜੇ ਕੋਈ ਆਪਣੇ ਆਪ ਤੇ ਹੀ ਨਜ਼ਰ ਕਰ ਲਵੇ, ਆਪਣੇ ਆਪ ਅੰਦਰ ਝਾਤੀ ਮਾਰ ਲਵੇ ਵੀ ਮੈਨੂੰ ਕਿਹੜੀ ਚੀਜ਼ ਦੇ ਵਿੱਚ ਨੁਕਸਾਨ ਹੈ, ਕਿਹੜੀ ਚੀਜ਼ 'ਚ ਫਾਇਦਾ ਹੈ, ਜੇ ਮੈਂ ਨਾ ਸਮਝਾਇਆ ਤਾਂ ਮੇਰਾ ਜੀਵਨ ਖਰਾਬ ਹੋ ਜੂ, ਘਾਟਾ ਵਾਧਾ ਦੇਖ ਲਵੇ, ਆਪਣਾ ਤੋਲ ਕੇ ਅੰਦਰ ਦੇਖ ਲਵੇ। ਜੇ ਕੋਈ ਇਹ ਗੱਲ ਤੇ ਗੁਰਬਾਣੀ ਤੇ ਧਿਆਨ ਦੇ ਕੇ ਦੇਖੇ, ਨਜ਼ਰ ਕਰਕੇ ਦੇਖੇ ਵੀ ਮੈਨੂੰ ਕਿਹੜੀ ਗੱਲ 'ਚ ਫਾਇਦਾ ਹੈ, ਕਿਹੜੀ ਗੱਲ 'ਚ ਨੁਕਸਾਨ ਹੈ, ਫੇਰ ਮਨ ਭੁੱਲੇ ਨੂੰ ਸਮਝਾ ਲੈਂਦਾ।
ਨਾਨਕ ਨਦਰੀ ਬਾਹਰੀ ਕਰਨ ਭਲਾ ਕਰੇ।
ਜਿਹੜੀ ਬੁੱਧ ਨਜ਼ਰੀ ਬਾਹਰੀ ਹੈ ਜਿਹਤੇ ਅੰਦਰਲੇ ਦੀ ਕਿਰਪਾ ਨਹੀਂ ਹੈ, ਜਿਹਦਾ ਅੰਦਰਲਾ ਨਹੀਂ ਮੰਨਿਆ ਅਜੇ, ਬਾਹਰੀ ਕਰਨ ਭਲਾ ਕਰੇ, ਉਹ ਹੋਰ ਬਹਾਨੇ ਬਥੇਰੇ ਬਣਾ ਲੈਂਦੀ ਹੈ। ਮਨ ਹਰਾਮੀ ਹੁਜਤਾਂ ਢੇਰ, ਉਹਦੇ ਕੋਲ ਬਹੁਤ ਸਾਰੀਆਂ ਹੁਜਤਾਂ ਹੈਗੀਆਂ ਨੇ ਨਾ ਮੰਨਣ ਦੀਆਂ, ਨਾ ਮੰਨਣ ਦੇ ਬਹਾਨੇ ਬਹੁਤ ਨੇ, ਉਹ ਬਥੇਰੇ ਬਹਾਨੇ ਕੱਢ ਲੈਂਦੀ ਹੈ ਫਿਰ।